ਦਲਜੀਤ ਸਿੰਘ ਜੀ, ਆਪਾਂ ਉਸ ਦਿਨ 2 ਦਸੰਬਰ ਨੂੰ ਉਹਨਾਂ ਦੀ ਵੀਡੀਓ ਦੇਖੀ ਸੀ ਸੁਖਬੀਰ ਸਿੰਘ ਬਾਦਲ ਦੀ, ਕਿ ਜਿਸ ਤਰੀਕੇ ਨਾਲ ਉਹ ਭਾਵੁਕ ਹੋ ਕੇ ਅਕਾਲ ਤਖਤ ਸਾਹਿਬ ਦੇ ਅੱਗੇ ਬੈਠੇ ਸੀ ਅਤੇ ਉਹਨਾਂ ਨੇ ਆਪਣੇ ਸਾਰੇ ਇਲਜ਼ਾਮ ਕਹਿ ਲਓ ਕਿ ਅਕਾਲ ਤਖਤ ਸਾਹਿਬ ਵੱਲੋਂ ਸੰਗਤਾਂ ਨੂੰ ਲਾਏ ਗਏ ਸੀ, ਉਹਨੂੰ ਸਾਰੇ ਕਬੂਲ ਕਰ ਲਏ ਸੀਗੇ। ਤਾਂ ਤਨਖਾਹ ਲੱਗਣ ਤੋਂ ਬਾਅਦ ਹੁਣ ਪਹਿਲੀ ਵਾਰ ਸੁਖਬੀਰ ਸਿੰਘ ਬਾਦਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ, ਜੋ ਕਾਫੀ ਚਰਚਾ ਦਾ ਵਿਸ਼ਾ ਬਣ ਗਿਆ। ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਸਾਰੇ ਇਲਜ਼ਾਮਾਂ ਤੋਂ ਇਨਕਾਰ ਕਰ ਦਿੱਤਾ ਹੈ, ਕਹਿ ਦਿੱਤਾ ਹੈ ਕਿ ਇਹ ਸਾਰੇ ਮੈंने ਆਪਣੀ ਝੋਲੀ ਪਵਾ ਲਏ ਨੇ, ਕਿ ਇਸ ਮਸਲੇ ਨੂੰ ਕਹਿ ਲਓ ਕਿ ਹੁਣ ਹੱਲ ਕਰ ਦਿੱਤਾ ਜਾਵੇ, ਠੰਡਾ ਕਰ ਦਿੱਤਾ ਜਾਵੇ। ਕਿਵੇਂ ਦੇਖਦੇ ਹੋ, ਉਹਨਾਂ ਵੱਲੋਂ ਕਹਿ ਦਿੱਤਾ ਗਿਆ ਕਿ ਮੈਂ ਇਹ ਜੇ ਸਾਡੇ ਵੱਲੋਂ ਕੋਈ ਗਲਤੀ ਨਹੀਂ ਹੋਈ, ਅਸੀਂ ਫਿਰ ਵੀ ਆਪਣੀ ਝੋਲੀ 'ਚ ਇਹ ਸਾਰਾ ਕੁਝ ਪਵਾ ਲਿਆ ਜੀ।
ਦੇਖੋ, ਜੇਕਰ ਤਾਂ ਜਥੇਦਾਰ ਇਸ ਬਿਆਨ ਨੂੰ ਦੇਖਣ, ਧਿਆਨ ਦੇ ਨਾਲ ਸੁਣਨ, ਤਾਂ ਮੈਨੂੰ ਲੱਗਦਾ ਵੀ ਇੱਕ ਵਾਰ ਫੇਰ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦੇ ਦੇਣਾ ਚਾਹੀਦਾ, ਕਿਉਂਕਿ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲਿਆ। ਸੋ ਇਸ ਤੋਂ ਪਤਾ ਲੱਗਦਾ ਕਿ ਉਹ ਅਕਾਲ ਤਖਤ ਸਾਹਿਬ ਜਾਂ ਫਿਰ ਸਿੱਖੀ ਸਿਧਾਂਤਾਂ ਨੂੰ ਕਿੰਨਾ ਕੁ ਸੀਰੀਅਸ ਲੈਂਦੇ ਨੇ ਤੇ ਕਿੰਨਾ ਕੁ ਮੰਨਦੇ ਨੇ। ਸੋ ਇਥੋਂ ਹਰ ਇੱਕ ਗੱਲ ਜਿਹੜੀ ਹੈ ਉਹ ਸਪਸ਼ਟ ਹੋ ਜਾਂਦੀ ਹੈ। ਤੁਸੀਂ ਹੁਣ ਦੇਖੋ, ਤਨਖਾਹੀਆ ਕਿਵੇਂ ਕਰਾਰ ਦੇਣਾ ਚਾਹੀਦਾ। ਮੇਰੇ ਕਹਿਣ ਤੋਂ ਭਾਵ ਤੁਸੀਂ ਗੱਲ 2 ਦਸੰਬਰ ਦੀ ਕੀਤੀ ਹੈ, ਜਿਸ ਦਿਨ ਸੁਖਬੀਰ ਬਾਦਲ ਨੂੰ ਜਦੋਂ ਜਥੇਦਾਰ ਸਾਹਿਬ ਪੁੱਛਦੇ ਸੀ ਕਿ ਤੁਸੀਂ ਇਹ ਕੰਮ ਕੀਤਾ, ਤਾਂ ਉਸ ਵੇਲੇ ਸੁਖਬੀਰ ਬਾਦਲ ਹੋਰੀ ਕਹਿੰਦੇ ਸੀ ਕਿ ਹਾਂ, ਅਸੀਂ ਕੀਤਾ। ਪਰ ਅੱਜ ਦੇ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਕੀਤਾ ਵੀ ਕੁਛ ਨਹੀਂ ਤੇ ਆਪਣੀ ਝੋਲੀ ਪਵਾ ਲਿਆ। ਸੋ ਇਸ ਦਾ ਮਤਲਬ ਹੈ ਕਿ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਸੁਖਬੀਰ ਬਾਦਲ ਨੇ ਇੱਕ ਵਾਰ ਫਿਰ ਝੂਠ ਬੋਲਿਆ। ਉਹਨਾਂ ਨੇ ਜਿਹੜੇ ਪਹਿਲਾਂ ਗੁਨਾਹ ਕੀਤੇ ਸੀ, ਉਹ ਜਿਹੜੇ ਹੈਗੇ ਉਹ ਕੀਤੇ, ਉਹਦੇ ਵਾਸਤੇ ਸਜ਼ਾ ਵੀ ਭੁਗਤੀ, ਪਰ ਇੱਕ ਵਾਰ ਫਿਰ ਗੁਨਾਹ ਕਰ ਲਿਆ ਉਹਨਾਂ ਨੇ। ਇੱਕ ਪਵਿੱਤਰ ਧਰਤੀ ਦੇ ਉੱਤੇ ਖੜ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਆਪਾਂ ਕਹੀਏ ਵੀ ਉਹ ਸਥਾਨ ਹੈਗਾ ਅਕਾਲ ਤਖਤ ਸਾਹਿਬ, ਜਿਹਨੂੰ ਆਪਾਂ ਕਹੀਏ ਪੂਰੀ ਦੁਨੀਆ ਦੇ ਵਿੱਚ ਵਸਦੇ ਹੋਏ ਸਿੱਖ ਜਿਹੜੇ ਨੇ ਆਪਣੀ ਆਪਣੀ ਆਪਾਂ ਕਹਿ ਲਈਏ ਵੀ ਇੱਕ ਵੱਡਾ ਤਖਤ ਜਿਹੜਾ ਹੈਗਾ ਉਹਨੂੰ ਮੰਨਦੇ ਨੇ ਕਿ ਇੱਕ ਪਾਸੇ ਭਾਰਤ ਦੀ ਸਰਕਾਰ ਹੈ, ਇੱਕ ਪਾਸੇ ਭਾਰਤ ਦੀ ਸੈਂਟਰ ਜਾਂ ਦਿੱਲੀ ਹੈ, ਦੂਸਰੇ ਪਾਸੇ ਸਿੱਖਾਂ ਦਾ ਤਖਤ ਹੈਗਾ। ਸੋ ਬਰਾਬਰ ਦਾ ਉਹ ਤਖਤ, ਉੱਥੇ ਖੜ ਕੇ ਸੁਖਬੀਰ ਬਾਦਲ ਜਿਹੜਾ ਕਹਿੰਦਾ, ਜਿਹਦੀ ਪਾਰਟੀ ਦੇ ਨੁਮਾਇੰਦੇ ਕਹਿੰਦੇ ਨੇ ਕਿ ਇਹ ਸਿੱਖਾਂ ਦਾ ਲੀਡਰ ਹੈ। ਸੋ ਸਿੱਖਾਂ ਦਾ ਲੀਡਰ ਐਦਾਂ ਦਾ ਹੁੰਦਾ ਭਈ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਜਿਹੜਾ ਹੈਗਾ ਉਹ ਬੋਲਦਾ ਨਜ਼ਰ ਆਇਆ। ਸੋ ਇਹ ਬਹੁਤ ਵੱਡੀ ਗੱਲ ਹੈ ਜਿਹੜੀ ਅੱਜ ਕਹੀ ਗਈ ਹੈ। ਮੈਨੂੰ ਲੱਗਦਾ ਵੀ ਆਉਂਦੇ ਸਮੇਂ ਦੇ ਵਿੱਚ ਜਥੇਦਾਰਾਂ ਨੂੰ ਇਹਦੇ ਉੱਤੇ ਧਿਆਨ ਦੇਣਾ ਚਾਹੀਦਾ। ਜਥੇਦਾਰ ਇਸ ਬਿਆਨ ਨੂੰ ਜੇਕਰ ਲੈ ਕੇ ਚੱਲਣ ਤਾਂ ਮੈਨੂੰ ਲੱਗਦਾ ਵੀ ਉਹਨਾਂ ਨੂੰ ਫੇਰ ਸੱਦਣਾ ਪਊਗਾ ਇੱਕ ਵਾਰੀ ਸੁਖਬੀਰ ਬਾਦਲ ਨੂੰ। ਪਰ ਇਸ ਵਾਰ ਬੇਨਤੀ ਕਰਦੇ ਹਾਂ ਕਿ ਭਾਈ ਇਹੋ ਜਿਹੇ ਲੋਕਾਂ ਨੂੰ ਪੰਥ ਦੇ ਵਿੱਚੋਂ ਛੇਕ ਦੇਣਾ ਚਾਹੀਦਾ। ਇਹ ਬਾਰ-ਬਾਰ ਜਿਹੜੀਆਂ ਗਲਤੀਆਂ ਕਰਦੇ ਨੇ ਜਾਂ ਫਿਰ ਕਹੀਏ ਵੀ ਝੂਠ ਫਰੇਬ ਦਾ ਸਹਾਰਾ ਲੈ ਕੇ ਸਿਰਫ ਆਪਣੀ ਕੁਰਸੀ ਦੇ ਉੱਤੇ ਬਣੇ ਰਹਿਣਾ ਜਾਂ ਫਿਰ ਆਪਣੀ ਪਾਰਟੀ ਵਾਸਤੇ ਕੰਮ ਕਰਨਾ। ਤੁਸੀਂ ਦੇਖੋ, ਕਹਿੰਦੇ ਵੀ ਹੁਣ ਅਸੀਂ, ਸੁਖਬੀਰ ਬਾਦਲ ਨੇ ਨਾਲ ਹੀ ਕਿਹਾ ਵੀ ਹੁਣ ਤੱਕ ਜਿਹੜਾ ਅਕਾਲੀ ਦਲ ਹੈ ਉਹ ਆਰਾਮ ਕਰ ਰਿਹਾ ਸੀ, ਹੁਣ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ। ਸੋ ਇੱਕ ਧਮਕੀ ਚੇਤਾਵਨੀ ਵੀ ਦਿੱਤੀ ਹੈ ਵਿਰੋਧੀਆਂ ਨੂੰ ਜਿਹੜੇ ਉਹਨਾਂ ਦੇ ਖਿਲਾਫ ਬੋਲਦੇ ਨੇ ਜਾਂ ਫਿਰ ਇਸ ਤਰ੍ਹਾਂ ਦੀ ਕੋਈ ਬਿਆਨਬਾਜ਼ੀ ਜਿਹੜੇ ਆ ਉਹ ਕਰਦੇ ਆ। ਸੋ ਸੁਖਬੀਰ ਬਾਦਲ ਨੇ ਇੱਕ ਵਾਰ ਫੇਰ ਗੁਨਾਹ ਕੀਤਾ ਇਹ ਬਿਆਨ ਦੇ ਕੇ।
ਸੁਖਬੀਰ ਬਾਦਲ ਵੱਲੋਂ ਜੋ ਇਹ ਬਿਆਨ ਦਿੱਤਾ ਗਿਆ, ਇਸ ਨਾਲ ਅਕਾਲੀ ਦਲ ਜੋ ਇਹਦੀ ਸਾਖ ਸੀ ਜੋ ਨੀਚੇ ਗਿਰੀ ਹੋਈ ਸੀਗੀ, ਉਹ ਅਪ ਹੋਵੇਗੀ ਜਾਂ ਹੋਰ ਨੀਚੇ ਹੋ ਜਾਵੇਗੀ? ਕਿਉਂਕਿ ਇਸ ਦੇ ਨਾਲ ਹੀ ਉਹਨਾਂ ਨੇ ਜੋ ਇੱਕ ਬਿਆਨ ਦਿੱਤਾ ਉਹ ਅੰਮ੍ਰਿਤਪਾਲ ਜੀ ਦਿੱਤਾ ਹੈ ਕਿ ਅੰਮ੍ਰਿਤਪਾਲ ਐਮਪੀ ਬਣੇ ਆ, ਉਹਨੇ ਹੁਣ ਕਿਹੜੇ ਮਸਲੇ ਹੱਲ ਕਰ ਦਿੱਤੇ। ਉਹਨਾਂ ਨੇ ਅੰਮ੍ਰਿਤਪਾਲ ਸਿੰਘ ਨੂੰ ਵੀ ਟਾਰਗੇਟ ਕੀਤਾ ਹੈ। ਕਿਵੇਂ ਦੇਖਦੇ ਹੋ ਕਿ ਜੋ ਹੁਣ ਕਹਿ ਲਓ ਕਿ ਮਾਘੀ ਤੇ ਕਹਿ ਲਓ ਕਿ ਸਿਆਸੀ ਪਾਰਟੀਆਂ ਦੇ ਜੋ ਐਲਾਨ ਹੋਣੇ ਨੇ, ਜਾਂ ਕਾਨਫਰੰਸ ਅਕਾਲੀ ਦਲ ਦੀ ਵੀ ਹੋਣੀ ਹੈ ਤੇ ਕਹਿ ਲਓ ਕਿ ਅੰਮ੍ਰਿਤਪਾਲ ਸਿੰਘ ਦੀ ਵੀ ਪਾਰਟੀ ਵੱਲੋਂ ਵੀ ਕੋਈ ਐਦਾਂ ਦਾ ਐਲਾਨ ਹੋਣ ਜਾ ਰਿਹਾ ਹੈ, ਕਿਵੇਂ ਦੇਖਦੇ ਹੋ ਇਹ ਕੋਈ ਐਦਾਂ ਦਾ ਦਬਾਅ ਪੈ ਗਿਆ ਸੁਖਬੀਰ ਬਾਦਲ ਉੱਤੇ ਅੰਮ੍ਰਿਤਪਾਲ ਸਿੰਘ ਦੀ ਨਵੀਂ ਪਾਰਟੀ ਦਾ, ਤਾਂ ਉਹਨਾਂ ਨੇ ਅਜਿਹਾ ਬਿਆਨ ਦਿੱਤਾ, ਜਾਂ ਇਹਦੇ ਵਿੱਚ ਹੋਰ ਕਿਹੜੇ ਕਾਰਨ ਨੇ ਜੀ?
ਦੇਖੋ, ਜਿਹੜਾ ਬਾਦਲ ਪਰਿਵਾਰ ਹੈ ਨਾ, ਇਹ ਸ਼ੁਰੂ ਤੋਂ ਲੈ ਕੇ ਪੰਥ ਵਿਰੋਧੀ ਰਿਹਾ। ਬੇਸ਼ੱਕ ਆਪਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਲੈ ਕੇ ਗੱਲ ਕਰੀਏ ਤਾਂ ਉਸ ਵੇਲੇ ਤੋਂ ਲੈ ਕੇ ਇਹ ਵਿਰੋਧ ਦੇ ਵਿੱਚ ਰਹੇ ਨੇ। ਬਾਦਲ ਦੀਆਂ ਚਿੱਠੀਆਂ ਇੰਦਰਾ ਗਾਂਧੀ ਨੂੰ, ਬਾਦਲ ਦਾ ਉਸ ਵੇਲੇ ਵਿਰੋਧ, ਇਹ IAS Gurtej Singh ਹੋਰਾਂ ਦੀ ਮੈਂ ਪਿਛਲੇ ਦਿਨੀ ਸਪੀਚ ਸੁਣ ਰਿਹਾ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਬਾਦਲਾਂ ਕਰਕੇ ਦਰਬਾਰ ਸਾਹਿਬ ਦੇ ਉੱਤੇ ਅਟੈਕ ਹੋਇਆ। ਸੋ ਇਹ ਜਿਹੜੀ ਪਾਰਟੀ ਜਾਂ ਪਾਰਟੀ ਦੇ ਆਪਾਂ ਕਹੀਏ ਵੀ ਅੱਗੇ ਲੱਗੇ ਹੋਏ ਮੋਹਰੀ ਬਾਦਲ ਪਰਿਵਾਰ, ਇਹ ਹਮੇਸ਼ਾ ਪੰਥ ਵਿਰੋਧੀ ਰਹੇ ਆ। ਉਸ ਤੋਂ ਬਾਅਦ ਸਮੇਂ-ਸਮੇਂ ਦੇ ਉੱਤੇ ਤੁਸੀਂ ਦੇਖੋ ਵੀ ਜਿਹੜੇ ਪੰਥ ਦੇ ਵਿਰੋਧ ਚ ਭੁਗਤਣ ਵਾਲੇ, ਭਾਵੇਂ ਗੁਰਬਚਨਾ ਨਿਰੰਕਾਰੀ ਹੋਵੇ, ਸਰਸੇ ਵਾਲਾ ਸਾਧ ਹੋਵੇ, ਪੂਲਾ ਨਿਹੰਗ ਹੋਵੇ, ਹੋਰ ਬਹੁਤ ਲੋਕ ਨੇ ਜਿਨ੍ਹਾਂ ਦੇ ਨਾਲ ਇਹਨਾਂ ਦੀਆਂ ਯਾਰੀਆਂ ਰਹੀਆਂ, KPS Gill ਦੇ ਨਾਲ ਇਕੱਠਿਆਂ ਡਿਨਰ ਕਰਨਾ, ਸੁਮੇਧ ਸੈਣੀ ਨੂੰ DGP ਲਾਉਣਾ। ਸੋ ਇਹਨਾਂ ਦਾ ਜਿਹੜਾ ਹੈ ਪੰਥ ਦੇ ਹੱਕ ਦੇ ਵਿੱਚ ਭੁਗਤਣ ਵਾਲੇ ਲੋਕ ਜਿਹੜੇ ਨੇ, ਇਹਨਾਂ ਦੀਆਂ ਅੱਖਾਂ ਦੇ ਵਿੱਚ ਸਦਾ ਰੜਕਦੇ ਰਹੇ ਆ। ਕਦੇ ਝੂਠੇ ਮੁਕਾਬਲੇ ਵੀ ਹੁੰਦੇ ਰਹੇ ਆ। ਅੱਜ ਜੇਕਰ ਉਹ ਪਾਵਰ ਨਹੀਂ ਹੈਗੀ ਤਾਂ ਇਹ ਆਪਣਾ ਜ਼ਹਿਰ ਉਗਲਦੇ ਹੋਏ ਨਜ਼ਰ ਆਉਂਦੇ ਨੇ। ਭਾਵੇਂ ਬਿਕਰਮਜੀਤ ਮਜੀਠੀਆ ਕਹਿ ਲਓ ਜਾਂ ਹਰਸਿਮਰਤ ਬਾਦਲ ਦਾ ਕਹਿ ਲਓ ਕਿ ਇਹ ਜੀ ਇਹ ਮਤਲਬ ਦੁਬਈ ਸੇ ਆਇਆ ਹੈ, ਡਰਾਈਵਰ ਹੈ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਫੜ ਲਿਆ ਜਾਂਦਾ ਹੈ, ਫਿਰ ਕਿਤੇ ਨਾ ਕਿਤੇ ਇਹ ਮਤਲਬ ਕਿ ਬਿਆਨ ਆ ਜਾਣਾ ਇਹ ਗਲਤ ਹੋ ਗਿਆ ਹੈ। ਸੋ ਮਜੀਠੀਆ ਵੀ ਪਿਛਲੇ ਦਿਨੀ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲ ਰਿਹਾ ਸੀ। ਹੁਣ ਸੁਖਬੀਰ ਬਾਦਲ ਦਾ ਕਹਿਣਾ ਕਿ ਇਹ ਤਾਂ ਜੀ 1 ਸਾਲ ਦੇ ਵਿੱਚ ਹੀ ਜੇਲ੍ਹ ਕੱਟ ਕੇ ਇਹਨਾਂ ਦੇ ਬਹੁਤ ਮਤਲਬ ਕਿ ਉਹ ਹੋ ਰਹੀ ਹੈ, ਇਹਨਾਂ ਨੂੰ ਪੀੜ ਹੋ ਰਹੀ ਹੈ। ਅਕਾਲੀ ਦਲ ਨੇ ਤਾਂ 16-16 ਸਾਲ ਜੇਲ੍ਹਾਂ ਕੱਟੀਆਂ। ਸੋ ਸੁਖਬੀਰ ਬਾਦਲ ਨੂੰ ਸਵਾਲ ਹੈ ਕਿ ਭਾਈ ਤੂੰ ਇੱਕ ਦਿਨ ਵੀ ਜੇਲ੍ਹ ਨਹੀਂ ਕੱਟ ਸਕਦਾ ਜਿੱਦਾਂ ਦੇ ਤੇਰੇ ਹਾਲਾਤ ਨੇ। ਉਹ ਪੁਰਾਣੇ ਅਕਾਲੀ ਸੀ, ਉਹਨਾਂ ਦੀਆਂ ਉਦਾਹਰਨਾਂ ਨਾ ਦਿਆ ਕਰੋ। ਤੁਹਾਡਾ ਪਰਿਵਾਰ ਤੇ ਉਹ ਅਕਾਲੀ ਦਲ ਦੇ ਜਿਹੜੇ ਪੁਰਾਣੇ ਜਿਹੜੇ ਖੁੰਡ ਸੀ ਨਾ, ਉਹਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਤੂੰ ਜੇ ਉਸ ਹਿਸਾਬ ਦੇ ਨਾਲ ਗੱਲ ਕਰਦਾ ਹੈ ਤੇ ਤੂੰ ਇੱਕ ਦੋ ਦਿਨ ਵੀ ਜੇਲ੍ਹ ਜਿਹੜੀ ਹੈ ਉਹ ਨਹੀਂ ਕੱਟ ਸਕਦਾ। ਸੇਵਾ ਵੀ ਨਹੀਂ ਕੀਤੀ ਗਈ, ਮਤਲਬ ਕਿ ਤੁਸੀਂ ਦੇਖੋ ਵੀ ਢੰਗ ਦੇ ਨਾਲ ਉਹ ਵੀਲ ਚੇਅਰ ਲਿਆ ਕੇ, ਉਹ ਵੀ ਇੱਕ ਸ਼ਾਇਦ ਦੱਸਿਆ ਜਾ ਰਿਹਾ ਜੋ ਸੋਸ਼ਲ ਮੀਡੀਆ ਤੇ ਰੌਲਾ ਹੈਗਾ ਕਿ ਜਦੋਂ ਸੇਵਾ ਖਤਮ ਹੋ ਗਈ ਤਾਂ ਪੈਰ ਦੇ ਉੱਤੋਂ ਪਲਾਸਟਰ ਵੀ ਜਿਹੜਾ ਹੈਗਾ ਉਹ ਖੋਲ ਦਿੱਤਾ ਗਿਆ। ਸੋ ਉਹਨਾਂ ਦੇ ਨਾਲ ਉਦਾਹਰਨਾਂ ਜਿਹੜੀਆਂ ਹੈਗੀਆਂ ਉਹ ਨਾ ਦਿਆ ਕਰੋ, ਐਗਜ਼ਾਮਪਲਸ ਜਿਹੜੀਆਂ ਨੇ ਉਹ ਸੈੱਟ ਕਰ ਗਏ। ਪਰ ਤੁਸੀਂ ਕੀ ਕਰ ਰਹੇ ਹੋ? ਤੁਸੀਂ ਹਮੇਸ਼ਾ ਪੰਥ ਦੇ ਹੱਕ ਦੇ ਵਿੱਚ ਭੁਗਤਣ ਵਾਲੇ ਨੌਜਵਾਨਾਂ ਦਾ ਵਿਰੋਧ ਕੀਤਾ, ਜਿੰਨਾ ਵੀ ਕਰ ਸਕੇ ਹੋ ਕਾਨੂੰਨੀ ਤਰੀਕਿਆਂ ਨਾਲ ਜਾਂ ਫਿਰ ਕਾਨੂੰਨ ਤੋਂ ਪਾਸੇ ਰਹਿ ਕੇ, ਉਹ ਸਾਰਾ ਕੁਝ ਤੁਸੀਂ ਕਰਦੇ ਰਹੇ ਹੋ ਜੀ।
ਜੀ ਜੀ, ਤੁਹਾਡਾ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਜਿੱਦਾਂ ਹੀ ਕਹ ਲਓ ਕਿ ਹੋਰ ਵੱਡੀ ਅਪਡੇਟਸ ਆਉਂਦੀਆਂ ਨੇ ਸਾਰੇ ਮਸਲੇ ਉੱਤੇ, ਦਰਸ਼ਕਾਂ ਦੇ ਅੱਗੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ ਤੁਹਾਡਾ ਜੀ।
ਧੰਨਵਾਦ ਜੀ, ਧੰਨਵਾਦ ਤੁਹਾਡਾ ਵੀ, ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।